ਫੋਰਟਿਸ ਹਸਪਤਾਲ ਇਸ ਸਮੇਂ ਇਸ ਕਰਕੇ ਚਰਚਾ ਦੇ ਵਿੱਚ ਹੈ ਕਿਉਂਕਿ ਇੱਥੇ ਰਾਜਵੀਰ ਜਵੰਦਾ ਨੂੰ ਭਰਤੀ ਕੀਤਾ ਗਿਆ ਹੈ। ਬੀਤੇ ਇੱਕ ਹਫ਼ਤੇ ਤੋਂ ਉਹ ਵੈਂਟੀਲੇਟਰ ਸਪੋਰਟ ਦੇ ਉੱਪਰ ਨੇ, ਪਰ ਉਹਨਾਂ ਦੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹਲਚਲ ਦੇਖਣ ਨੂੰ ਨਹੀਂ ਮਿਲੀ। 27 ਤਰੀਕ ਨੂੰ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਹੈ ਤੇ 29 ਤਰੀਕ ਨੂੰ ਸਿਰਫ ਇੱਕ ਦਿਨ ਹੀ ਇਹੋ ਜਿਹਾ ਸੀ ਜਦੋਂ ਰਾਹਤ ਭਰੀ ਖਬਰ ਸਾਡੇ ਕੰਨਾਂ ਦੇ ਵਿੱਚ ਪਈ ਸੀ ਕਿ ਉਹਨਾਂ ਦੀ ਹਾਲਤ ਹੈ ਜਿਹੜੀ ਉਸ ਦੇ ਵਿੱਚ ਥੋੜ੍ਹਾ ਬਹੁਤਾ ਸੁਧਾਰ ਹੋਇਆ ਹੈ। ਪਰ 29 ਤਰੀਕ ਤੋਂ ਪਹਿਲਾਂ ਜਾਂ ਫਿਰ 29 ਤਰੀਕ ਤੋਂ ਬਾਅਦ ਅੱਜ ਇਸ ਦੇ ਵਿੱਚ ਕੋਈ ਸੁਧਾਰ ਸੁਣਨ ਨੂੰ ਨਹੀਂ ਮਿਲ ਰਿਹਾ। ਕਈ ਤਰ੍ਹਾਂ ਦੀਆਂ ਗੱਲਾਂ ਜੋ ਕਿ ਸਾਨੂੰ ਪਰੇਸ਼ਾਨ ਕਰ ਦੇਣ ਵਾਲੀਆਂ ਨੇ, ਉਹਨਾਂ ਦੇ ਫੈਨਸ ਨੂੰ ਦੁਖੀ ਕਰ ਦੇਣ ਵਾਲੀਆਂ ਨੇ, ਉਹ ਗੱਲਾਂ ਜ਼ਰੂਰ ਸਾਹਮਣੇ ਆਈਆਂ ਨੇ। ਹਾਲਾਂਕਿ ਮੈਡੀਕਲ ਬੁਲੇਟਿਨ ਬੀਤੇ ਦਿਨੀ ਜਿਹੜਾ ਜਾਰੀ ਹੋਇਆ ਸੀ, ਵੀਰਵਾਰ ਵੀ ਉਹੀ ਸੀ ਅਤੇ ਸ਼ੁੱਕਰਵਾਰ ਨੂੰ ਵੀ ਸੇਮ ਬੁਲੇਟਿਨ ਹੀ ਜਾਰੀ ਕੀਤਾ ਗਿਆ ਸੀ। ਹੁਣ ਕਿਹਾ ਇਹ ਜਾ ਰਿਹਾ ਹੈ ਕਿ ਕੁਝ ਕਾਰਨਾਂ ਕਰਕੇ ਮੈਡੀਕਲ ਬੁਲੇਟਿਨ ਸ਼ਾਇਦ ਨਾ ਵੀ ਜਾਰੀ ਕੀਤਾ ਜਾਵੇ। ਪਰਿਵਾਰਕ ਮੈਂਬਰ ਇਸ ਸਮੇਂ ਦੁੱਖ ਦੇ ਵਿੱਚ ਨੇ, ਪਰੇਸ਼ਾਨੀ ਦੇ ਵਿੱਚ ਨੇ। ਹਾਲਾਂਕਿ ਉਹਨਾਂ ਦੇ ਫੈਨਸ ਪਲ ਪਲ ਦੀ ਜਾਣਕਾਰੀ ਚਾਹੁੰਦੇ ਨੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਸੁਧਾਰ ਹੋਇਆ ਜਾਂ ਫਿਰ ਨਹੀਂ, ਕਿਉਂਕਿ ਕਈ ਤਰ੍ਹਾਂ ਦੇ ਡਾਕਟਰਸ ਵੀ ਖੁਦ ਅੱਗੇ ਆ ਰਹੇ ਨੇ। ਉਹਨਾਂ ਦੇ ਵੱਲੋਂ ਆਪਣਾ ਨੰਬਰ, ਆਪਣੀ ਤਕਨੀਕ, ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕੀਤਾ ਜਾ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਨੂੰ ਬਚਾਇਆ ਜਾ ਸਕਦਾ, ਸੁਧਾਰ ਲਿਆਂਦਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਪਿੱਛੇ ਫੋਰਟਿਸ ਹਸਪੀਟਲ ਦੀਆਂ ਉਹ ਤਸਵੀਰਾਂ ਕਿ ਲੋਕ ਆ ਜਾ ਰਹੇ ਨੇ ਅੰਦਰ। ਇਸ ਦੇ ਅੰਦਰ ਹੀ ਰਾਜਵੀਰ ਜਵੰਦਾ ਭਰਤੀ ਹੋਏ ਨੇ। ਉਹਨਾਂ ਨੂੰ ਮਿਲਣ ਦੇ ਲਈ ਵੱਡੇ ਗੀਤਕਾਰ, ਅਦਾਕਾਰ, ਸੰਗੀਤਕਾਰ ਮੌਕੇ ਤੇ ਪਹੁੰਚ ਰਹੇ ਨੇ। ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਹਾਲਾਂਕਿ ਕੁਲਵਿੰਦਰ ਬਿੱਲਾ ਦਾ ਬੀਤੇ ਦਿਨੀ ਜਦੋਂ ਪ੍ਰੋਗਰਾਮ ਸੀ, ਉਹ ਇੱਥੋਂ ਬਾਹਰ ਜ਼ਰੂਰ ਜਾਂਦੇ ਨਜ਼ਰ ਆਏ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਂ ਮਜਬੂਰ ਹੋ ਕੇ ਜ਼ਰੂਰ ਆਪਣਾ ਪ੍ਰੋਗਰਾਮ ਲਗਾ ਰਿਹਾ, ਪਰ ਮੇਰੇ ਦਿਲ ਦੇ ਅੰਦਰ ਉਹੀ ਦੁੱਖ ਦਰਦ ਹੈ ਕਿ ਰਾਜਵੀਰ ਜਵੰਦਾ ਕਿਸੇ ਤਰ੍ਹਾਂ ਠੀਕ ਹੋ ਜਾਵੇ। ਪਰੇਸ਼ਾਨੀ ਦੇ ਚਲਦੇ ਹੋਏ ਹਾਲਾਂਕਿ ਉਹਨਾਂ ਦੇ ਵੱਲੋਂ ਆਪਣਾ ਪ੍ਰੋਗਰਾਮ ਕੀਤਾ ਗਿਆ ਤੇ ਰਾਜਵੀਰ ਜਵੰਦਾ ਦੀ ਲੰਮੀ ਉਮਰ ਦੇ ਲਈ ਅਰਦਾਸ ਵੀ ਕੀਤੀ ਗਈ ਸੀ। ਉਹ ਲੋਕਾਂ ਨੂੰ ਇਹੀ ਕਹਿੰਦੇ ਨਜ਼ਰ ਆਏ ਸੀ ਕਿ ਤੁਸੀਂ ਵੀ ਅਰਦਾਸਾਂ ਕਰੋ। ਆਸੇ-ਪਾਸੇ ਬੈਠੇ ਹੋਏ ਲੋਕ ਸਾਰੇ ਹੀ ਜਾਣਦੇ ਨੇ ਕਿ ਇਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਇਸ ਸਮੇਂ ਭਰਤੀ ਨੇ। ਉਹਨਾਂ ਦੇ ਦੋਸਤ, ਰਿਸ਼ਤੇਦਾਰ ਅਤੇ ਫੈਨਸ ਤੱਕ ਵੀ ਨੰਗੇ ਪੈਰ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ ਤਾਂ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਸਕੇ। ਸ਼ੁੱਕਰਵਾਰ ਨੂੰ ਜਾਰੀ ਕੀਤਾ ਗਿਆ ਮੈਡੀਕਲ ਬੁਲੇਟਿਨ, ਜਿਸ ਦੇ ਵਿੱਚ ਡਾਕਟਰਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਦੇ ਦਿਲ ਦੇ ਧੜਕਣ ਨੂੰ ਨਾਰਮਲ ਰੱਖਣ ਦੇ ਲਈ, ਧੜਕਦਾ ਰਹੇ ਇਸ ਦੇ ਲਈ ਲਾਈਫ ਸਪੋਰਟ ਦੇ ਉੱਪਰ ਰੱਖਿਆ ਗਿਆ ਤੇ ਨਾਲ ਹੀ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਰਾਜਵੀਰ ਦੇ ਸਿਰ, ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਵੱਜੀਆਂ ਨੇ, ਜਿਸ ਦੇ ਕਾਰਨ ਬਾਕੀ ਅੰਗ ਠੀਕ ਤਰ੍ਹਾਂ ਦੇ ਨਾਲ ਕੰਮ ਨਹੀਂ ਕਰ ਪਾ ਰਹੇ, ਇਹ ਖਬਰ ਸਾਹਮਣੇ ਆਈ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਦੇ ਵਿੱਚ ਜਿਹੋ ਜਿਹਾ ਸੁਧਾਰ ਹੋਣਾ ਚਾਹੀਦਾ ਸੀ, ਉਹ ਸੁਧਾਰ ਨਹੀਂ ਹੋ ਪਾਇਆ। ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਅਪਡੇਟ ਆ ਰਹੀ ਹੈ। 27, 28, 29, 30, ਇੱਕ ਤੋਂ ਬਾਅਦ ਹੁਣ 4 ਅਕਤੂਬਰ ਹੋ ਚੱਲੀ ਹੈ, ਪਰ ਫਿਰ ਵੀ ਉਹਨਾਂ ਦੇ ਹਾਲਾਤ ਨੇ ਜਿਹੜੇ ਉਸੇ ਤਰ੍ਹਾਂ ਹੀ ਦੱਸੇ ਜਾ ਰਹੇ ਨੇ, ਕਿਉਂਕਿ ਵੈਂਟੀਲੇਟਰ ਸਪੋਰਟ ਕਿਸੇ ਵੀ ਇਨਸਾਨ ਨੂੰ ਉਦੋਂ ਹੀ ਦਿੱਤਾ ਜਾਂਦਾ ਜਦੋਂ ਉਹ ਖੁਦ ਸਾਹ ਲੈਣ ਤੋਂ ਸਕਸ਼ਮ ਨਾ ਹੋਵੇ, ਸਹੀ ਤਰੀਕੇ ਦੇ ਨਾਲ ਸਾਹ ਨਾ ਲੈ ਸਕਦਾ ਹੋਵੇ ਜਾਂ ਫਿਰ ਉਸ ਦਾ ਕੋਈ ਔਰਗਨ ਸਹੀ ਤਰੀਕੇ ਨਾਲ ਕੰਮ ਨਾ ਕਰ ਰਿਹਾ ਹੋਵੇ। ਫੇਫੜਿਆਂ ਤੱਕ ਆਕਸੀਜਨ ਪਹੁੰਚਾਉਣ ਦਾ ਅਤੇ ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਣ ਦਾ ਕੰਮ ਕਰਦਾ ਵੈਂਟੀਲੇਟਰ। ਵੈਂਟੀਲੇਟਰ 'ਤੇ ਇਸ ਸਮੇਂ ਮਰੀਜ਼ ਨੇ। ਜਿਹੜੇ ਜਿਹੜੇ ਵੀ ICU ਦੇ ਵਿੱਚ ਭਰਤੀ ਨੇ, ਵੈਂਟੀਲੇਟਰ ਦੀਆਂ ਮਸ਼ੀਨਾਂ ਜਿਨ੍ਹਾਂ ਨੇ ਦੇਖੀਆਂ ਨੇ ਜਾਂ ਫਿਰ ਜਿਨ੍ਹਾਂ ਦਾ ਕੋਈ ਸਾਕ ਸੰਬੰਧੀ ਕਦੇ ਇਸ ਤਰੀਕੇ ਦੇ ਨਾਲ ਸੀਰੀਅਸ ਹਾਲਤ ਦੇ ਵਿੱਚ ਰਿਹਾ, ਉਹ ਚੰਗੀ ਤਰ੍ਹਾਂ ਸਮਝ ਸਕਦਾ ਉਸ ਸਮੇਂ ਪਰਿਵਾਰ ਦੇ ਹਾਲਾਤ ਅਤੇ ਉਸ ਮਰੀਜ਼ ਦੇ ਹਾਲਾਤ ਕੀ ਹੁੰਦੇ ਨੇ ਜਿਹੜਾ ਕਿ ਵੈਂਟੀਲੇਟਰ ਸਪੋਰਟ 'ਤੇ ਹੋਵੇ। ਰਾਜਵੀਰ ਜਵੰਦਾ ਨੂੰ ਲੈ ਕੇ ਇਸ ਸਮੇਂ ਫਿਲਹਾਲ ਇਹੀ ਅਪਡੇਟ ਸਾਹਮਣੇ ਆਈ ਹੈ ਕਿ ਉਹਨਾਂ ਦੀ ਹਾਲਤ ਦੇ ਵਿੱਚ ਕੋਈ ਖਾਸਾ ਸੁਧਾਰ ਨਹੀਂ ਹੋਇਆ ਜਿਸ ਦੀ ਉਮੀਦ ਕੀਤੀ ਜਾ ਰਹੀ ਸੀ। ਉਸ ਤਰੀਕੇ ਦੇ ਨਾਲ ਡਾਕਟਰਾਂ ਦਾ ਕਹਿਣਾ ਹੈ ਕਿ ਔਰਗਨ ਅਤੇ ਬਾਡੀ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ ਜਿੰਨਾ ਕਿ ਉਹਨਾਂ ਨੂੰ ਸੁਧਾਰ ਦੀ ਉਮੀਦ ਸੀ। ਬੀਤੇ ਇੱਕ ਹਫ਼ਤੇ ਤੋਂ ਉਹਨਾਂ ਦੀ ਹਾਲਤ ਇਸੇ ਤਰ੍ਹਾਂ ਹੀ ਨਾਜ਼ੁਕ ਬਣੀ ਹੋਈ ਹੈ। ਬੀਤੇ ਸ਼ਨੀਵਾਰ ਤੋਂ ਲੈ ਕੇ ਅੱਜ ਮੁੜ ਤੋਂ ਸ਼ਨੀਵਾਰ ਹੋ ਚੁੱਕਿਆ ਹੈ, ਪਰ ਰਾਜਵੀਰ ਜਵੰਦਾ ਦੀ ਹਾਲਤ ਨੂੰ ਲੈ ਕੇ ਕੋਈ ਚੰਗੀ ਖਬਰ ਸੁਣਨ ਨੂੰ ਲੋਕਾਂ ਨੂੰ ਨਹੀਂ ਮਿਲੀ ਹੈ। ਹਾਲਾਂਕਿ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਦੋਸਤ, ਮਿੱਤਰ, ਸਾਥੀ ਗਾਇਕ ਅੰਦਰੋਂ ਪਲ ਪਲ ਦੀ ਅਪਡੇਟ ਵੀ ਦੇ ਰਹੇ ਸੀ ਅਤੇ ਅਰਦਾਸਾਂ ਕਰਨ ਦੇ ਲਈ ਵੀ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਸੀ। ਤਾਂ ਫੋਰਟਿਸ ਹਸਪੀਟਲ ਦੀਆਂ ਇਹ ਦੁਪਹਿਰ ਦੇ ਸਮੇਂ ਦੀਆਂ ਤਸਵੀਰਾਂ ਨੇ। ਇਸੇ ਤਰ੍ਹਾਂ ਹੀ ਦੁਪਹਿਰ ਦੇ ਵੇਲੇ ਉਹਨਾਂ ਨੂੰ ਸ਼ਨੀਵਾਰ ਨੂੰ ਇੱਥੇ ਲਿਆਂਦਾ ਗਿਆ ਸੀ ਤੇ ਹੁਣ ਉਹੀ ਸ਼ਨੀਵਾਰ ਇੱਕ ਵਾਰੀ ਮੁੜ ਤੋਂ ਆ ਗਿਆ। ਦੁਪਹਿਰ ਦਾ ਹੀ ਸਮਾਂ ਇਹ, ਪਰ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਦੇਖਿਆ ਗਿਆ। ਵੈਂਟੀਲੇਟਰ ਦੀ ਸਪੋਰਟ 'ਤੇ ਉਹ ਪਹਿਲੇ ਦਿਨ ਤੋਂ ਹੀ ਸੀ, ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਥੇ ਆਏ ਸੀ। ਉਹਨਾਂ ਨੂੰ ਕਾਰਡੀਅਕ ਅਰੈਸਟ ਵੀ ਹੋਇਆ ਸੀ, ਉਸ ਤੋਂ ਬਾਅਦ ਉਹ ਬੇਹੋਸ਼ ਹੋਏ ਸੀ ਤੇ ਉਸੇ ਤਰ੍ਹਾਂ ਦੇ ਨਾਲ ਰਾਜਵੀਰ ਜਵੰਦਾ ਅੱਜ ਸ਼ਨੀਵਾਰ ਨੂੰ ਵੀ ਬੇਹੋਸ਼ ਹੀ ਨੇ। ਉਹਨਾਂ ਨੇ ਆਪਣੀਆਂ ਅੱਖਾਂ ਨਹੀਂ ਖੋਲ੍ਹੀਆਂ, ਕਿਸੇ ਵੀ ਪਰਿਵਾਰਕ ਮੈਂਬਰ ਨੂੰ ਨਹੀਂ ਦੇਖਿਆ, ਕਿਸੇ ਦੇ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ ਗਈ ਹੈ।